ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਕਤਲ ਹੁੰਦਾ ਹੈ ਤੇ ਕਾਤਲ ਉਹ ਹੁੰਦਾ ਹੈ ਜੋ ਕਾਤਲਾਂ ਨੂੰ ਫੜਨ ਦੀ ਮੰਗ ਕਰਦਾ ਹੈ। ਬੜੀ ਜਿੱਦ ਤੇ ਅੜਿਆ ਹੁੰਦਾ ਹੈ ਕਿ ਜਦੋਂ ਤੱਕ ਕਾਤਲ ਨਹੀਂ ਫੜੇ ਜਾਣਗੇ, ਅਸੀਂ ਇਸ ਲਾਸ਼ ਦਾ ਕਿਰਿਆਕਰਮ ਨਹੀਂ ਕਰਾਂਗੇ, ਸੰਸਕਾਰ ਨਹੀਂ ਕਰਾਂਗੇ। ਪਰ ਜਦੋਂ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਸੋਚ ਕੇ ਹੈਰਾਨ ਹੋ ਜਾਂਦੇ ਨੇ ਕਿ ਕੋਈ ਇੰਨੀ ਚੰਗੀ ਐਕਟਿੰਗ ਕਿਵੇਂ ਕਰ ਸਕਦਾ ਹੈ, ਕੋਈ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਜ਼ਿਲ੍ਹਾ ਮੋਤੀਹਾਰੀ ਤੇ ਇਸ ਦਾ ਥਾਣਾ ਚਰਈਆ, ਥਾਣੇ ਦੇ ਅਧੀਨ ਪੈਂਦਾ ਘੋੜਾ ਮਾਰਗ। ਗੱਲ ਹੈ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਦੀ ਤਕਰੀਬਨ ਸਾਢੇ ਕੁ ਪੰਜ ਵਜੇ ਦੀ। ਇੱਥੇ ਇੱਕ ਮੁੰਡਾ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਬੜੇ ਆਰਾਮ ਨਾਲ, ਕੋਈ ਵੀ ਉਸ ਨੂੰ ਫਿਕਰ ਫਾਕਾ ਨਹੀਂ ਸੀ। ਪਰ ਇੰਨੇ ਨੂੰ ਦੋ ਬਦਮਾਸ਼ ਅਪਾਚੀ ਮੋਟਰਸਾਈਕਲ ਤੇ ਆਉਂਦੇ ਨੇ ਤੇ ਇਸ ਦੇ ਕੋਲ ਆ ਕੇ ਇਸ ਤੇ ਚਾਰ ਗੋਲੀਆਂ ਮਾਰਦੇ ਨੇ। ਗੋਲੀਆਂ ਮਾਰਨ ਸਾਰ ਹੀ ਇਸ ਮੁੰਡੇ ਦੀ ਮੌਤ ਹੋ ਜਾਂਦੀ ਹੈ ਤੇ ਬਦਮਾਸ਼ ਇੱਥੋਂ ਫਰਾਰ ਹੋ ਜਾਂਦੇ ਨੇ। ਗੋਲੀਆਂ ਦੀ ਆਵਾਜ਼ ਸੁਣ ਕੇ ਲੋਕ ਇੱਧਰ ਨੂੰ ਭੱਜਦੇ ਨੇ ਤਾਂ ਇੱਥੇ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਹੈ। ਹੁਣ ਕੋਈ ਬੰਦਾ ਪੁਲਿਸ ਨੂੰ ਕਾਲ ਕਰਦਾ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦੇ ਸਾਹਮਣੇ ਇਹੀ ਸਵਾਲ ਸੀ ਕਿ ਸਭ ਤੋਂ ਪਹਿਲਾਂ ਇਹ ਬੰਦਾ ਕੌਣ ਹੈ ਜਿਸ ਦੀ ਹੱਤਿਆ ਕੀਤੀ ਗਈ ਹੈ ਤੇ ਕਿਸ ਨੇ ਕੀਤੀ ਹੈ, ਕਿਉਂ ਕੀਤੀ ਹੈ, ਇਹ ਵੀ ਕਈ ਸਵਾਲ ਸੀ। ਹੁਣ ਇਸ ਮੁੰਡੇ ਦੀ ਜੇਬ ਦੇ ਵਿੱਚੋਂ ਪਹਿਚਾਣ ਪੱਤਰ ਨਿਕਲਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਮੁੰਡੇ ਦਾ ਨਾਂ ਤਾਂ ਸਮੋਦ ਜਾਦਵ ਹੈ ਉਰਫ ਪ੍ਰਮੋਦ ਹੈ, ਜੋ ਕਿ ਇੱਥੋਂ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ, ਜਿਸ ਦੀ ਉਮਰ ਅਠਾਈ ਸਾਲ ਆ। ਜੋ ਇਹ ਪ੍ਰਮੋਦ ਸੀ, ਇਹ ਘੋੜਾ ਮਾਰਗ ਤੋਂ ਮੋਤੀਹਾਰੀ ਵੱਲ ਜਾ ਰਿਹਾ ਸੀ ਜਦੋਂ ਇਸ ਦਾ ਕਤਲ ਹੋਇਆ। ਇਸ ਦੀ ਉਮਰ ਅਠਾਈ ਸਾਲ ਹੈ, ਇਸ ਦਾ ਵਿਆਹ ਹੋਇਆ ਹੋਇਆ, ਇਸ ਦੀ ਪਤਨੀ ਦਾ ਨਾਮ ਸੋਨੀ ਹੈ ਤੇ ਇਸ ਦੀ ਤਿੰਨ ਸਾਲਾਂ ਦੀ ਬੱਚੀ ਹੈ ਤੇ ਇਸ ਦੇ ਪਿਤਾ ਦਾ ਨਾਮ ਰਾਮ ਅਵੱਗਿਆ ਹੈ। ਹੁਣ ਪੁਲਿਸ ਵਾਲੇ ਇਸ ਦੇ ਘਰੇ ਇਤਲਾਹ ਕਰਦੇ ਨੇ। ਜਦੋਂ ਇਹ ਗੱਲ ਪਿਤਾ ਸੁਣਦਾ ਹੈ ਤਾਂ ਉਸ ਦੇ ਤਾਂ ਹੋਸ਼ ਹੀ ਉੱਡ ਜਾਂਦੇ ਨੇ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇਹ ਕਿਵੇਂ ਹੋ ਗਿਆ। ਤੇ ਹੁਣ ਜਦੋਂ ਸੋਨੀ ਨੂੰ ਦੱਸਿਆ ਜਾਂਦਾ ਹੈ, ਉਸ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਉਸ ਨੂੰ ਕੋਈ ਵੀ ਸੁੱਧ-ਬੁੱਧ ਨਹੀਂ ਰਹਿੰਦੀ। ਤਿੰਨ ਸਾਲਾਂ ਦੀ ਬੱਚੀ ਵੀ ਰੋ ਰਹੀ ਸੀ ਕਿਉਂਕਿ ਉਸ ਦੇ ਪਿਤਾ ਦਾ ਕਿਸੇ ਨੇ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਸੀ। ਹੁਣ ਇਸ ਘਟਨਾ ਸਥਲ ਦੇ ਉੱਤੇ ਸੋਨੀ ਨੂੰ ਵੀ ਲਿਆਂਦਾ ਜਾਂਦਾ ਹੈ, ਪ੍ਰਮੋਦ ਦੀ ਪਤਨੀ ਨੂੰ। ਉਸ ਦਾ ਰੋ ਰੋ ਕੇ ਬਹੁਤ ਜ਼ਿਆਦਾ ਮਾੜਾ ਹਾਲ ਹੋ ਜਾਂਦਾ ਹੈ। ਬੱਚੀ ਅਲੱਗ ਰੋ ਰਹੀ ਸੀ। ਇੱਥੇ ਲਗਭਗ ਹਜ਼ਾਰ ਬੰਦੇ ਦਾ ਇਕੱਠ ਹੋ ਜਾਂਦਾ ਹੈ ਤੇ ਹੁਣ ਲੋਕ ਪ੍ਰਸ਼ਾਸਨ ਦੇ ਵਿਰੁੱਧ ਨਾਅਰੇ ਲਾਉਂਦੇ ਨੇ। ਤੇ ਜੋ ਸੋਨੀ ਸੀ ਉਹ ਕਹਿ ਰਹੀ ਸੀ ਕਿ ਮੇਰੇ ਪਤੀ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ, ਓਨਾ ਸਮਾਂ ਇਸ ਲਾਸ਼ ਨੂੰ ਇੱਥੋਂ ਨਹੀਂ ਚੱਕਿਆ ਜਾਵੇਗਾ ਜਿੰਨਾ ਸਮਾਂ ਪੁਲਿਸ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਪੁਲਿਸ ਹੁਣ ਇੱਕ ਐਸ I T ਦਾ ਗਠਨ ਕਰਦੀ ਹੈ ਤੇ ਪਤਾ ਲੱਗਦਾ ਹੈ ਕਿ ਜੋ ਪ੍ਰਮੋਦ ਹੈ ਉਹ ਵਿਆਜ ਦਾ ਕੰਮ ਕਰਦਾ ਹੈ। ਉਸ ਦਾ ਪ੍ਰੋਫੈਸ਼ਨ ਹੀ ਇਹ ਹੈ ਕਿ ਉਹ ਲੋਕਾਂ ਨੂੰ ਵਿਆਜ ਤੇ ਪੈਸੇ ਦਿੰਦਾ ਹੈ ਤੇ ਉਹਨਾਂ ਤੋਂ ਵਸੂਲੀ ਕਰਦਾ ਹੈ। ਹੁਣ ਪੁਲਿਸ ਦਾ ਸ਼ੱਕ ਇਸ ਗੱਲ ਤੇ ਜਾਂਦਾ ਹੈ ਕਿ ਜ਼ਰੂਰ ਕਿਸੇ ਨੇ ਪੈਸਿਆਂ ਪਿੱਛੇ ਹੀ ਪ੍ਰਮੋਦ ਦਾ ਕਤਲ ਕੀਤਾ ਹੋਊਗਾ। ਹੁਣ ਇਹ ਸਾਰੇ ਐਂਗਲ ਦੇਖੇ ਜਾਂਦੇ ਨੇ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਸੀਸੀਟੀਵੀ ਕੈਮਰੇ ਵੀ ਦੇਖੇ ਜਾਂਦੇ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਦੋ ਬਦਮਾਸ਼ ਅਪਾਚੀ ਮੋਟਰਸਾਈਕਲ ਤੇ ਆਉਂਦੇ ਤਾਂ ਦਿਖਾਈ ਦਿੰਦੇ ਨੇ, ਪਰ ਨਾ ਤਾਂ ਬਦਮਾਸ਼ਾਂ ਦੀ ਪਹਿਚਾਣ ਆਉਂਦੀ ਹੈ ਤੇ ਨਾ ਹੀ ਅਪਾਚੀ ਮੋਟਰਸਾਈਕਲ ਦੇ ਨੰਬਰ ਦੀ ਪਹਿਚਾਣ ਆਉਂਦੀ ਹੈ। ਪੁਲਿਸ ਦੇ ਅੱਗੇ ਬਹੁਤ ਵੱਡਾ ਸਵਾਲ ਸੀ ਕਿ ਪ੍ਰਮੋਦ ਦਾ ਕਤਲ ਕਿਉਂ ਕੀਤਾ ਗਿਆ, ਕਿਸ ਨੇ ਕੀਤਾ ਗਿਆ। ਹੁਣ ਪੁਲਿਸ ਹੋਰ ਤਫਤੀਸ਼ ਕਰਦੀ ਹੈ। ਜਦੋਂ ਫਿਰ ਇਹ ਵਿਆਜ ਵਾਲਾ ਐਂਗਲ ਕਿ ਇਦਾਂ ਦੀ ਤਾਂ ਕੋਈ ਗੱਲ ਨਹੀਂ, ਵਿਆਜ ਦੇ ਕਰਕੇ ਜਾਂ ਪੈਸੇ ਦੇ ਝਗੜੇ ਕਾਰਨ ਪ੍ਰਮੋਦ ਦਾ ਕਤਲ ਨਹੀਂ ਕੀਤਾ ਗਿਆ, ਤਾਂ ਹੁਣ ਪੁਲਿਸ ਪ੍ਰਮੋਦ ਦੇ ਫੋਨ ਦੀ ਸੀਡੀਆਰ ਕਢਵਾਉਂਦੀ ਹੈ। ਸੀਡੀਆਰ ਜਦੋਂ ਦੇਖੀ ਜਾਂਦੀ ਹੈ ਤਾਂ ਕੋਈ ਵੀ ਨੰਬਰ ਪ੍ਰਮੋਦ ਦੇ ਮੋਬਾਈਲ ਦਾ ਸ਼ੱਕੀ ਨਹੀਂ ਨਜ਼ਰ ਆਉਂਦਾ, ਪਰ ਜੋ ਲਾਸਟ ਕਾਲ ਕੀਤੀ ਗਈ ਸੀ ਉਹ ਪ੍ਰਮੋਦ ਨੂੰ ਸੋਨੀ ਨੇ ਕੀਤੀ ਸੀ, ਜਾਣੀ ਉਸ ਦੀ ਪਤਨੀ ਨੇ ਕੀਤੀ ਸੀ। ਹੁਣ ਪੁਲਿਸ ਸੋਨੀ ਤੋਂ ਪੁੱਛਦੀ ਹੈ ਕਿ ਤੁਸੀਂ ਲਾਸਟ ਕਾਲ ਕੀਤੀ ਸੀ ਤਾਂ ਤੁਹਾਡੀ ਪ੍ਰਮੋਦ ਦੇ ਨਾਲ ਕੀ ਗੱਲ ਹੋਈ? ਤਾਂ ਸੋਨੀ ਨੇ ਕਿਹਾ ਕਿ ਮੈਂ ਤਾਂ ਸਿਰਫ ਇਹੀ ਪੁੱਛ ਰਹੀ ਸੀ ਕਿ ਤੁਸੀਂ ਕਦੋਂ ਘਰ ਆਓਗੇ। ਪੁਲਿਸ ਨੂੰ ਇੱਕ ਬੰਦਾ ਦੱਸਦਾ ਹੈ ਕਿ ਜੋ ਸੋਨੀ ਹੈ ਉਸ ਦਾ ਕਰੈਕਟਰ ਸਹੀ ਨਹੀਂ, ਉਸ ਦੇ ਕਿਸੇ ਮੁੰਡੇ ਦੇ ਨਾਲ ਗਲਤ ਸੰਬੰਧ ਨੇ। ਪੁਲਿਸ ਜਦੋਂ ਇਹ ਗੱਲ ਸੁਣਦੀ ਹੈ, ਪੁਲਿਸ ਨੂੰ ਪਹਿਲਾਂ ਤਾਂ ਯਕੀਨ ਨਹੀਂ ਆਉਂਦਾ ਕਿ ਐਦਾਂ ਕਿਵੇਂ ਹੋ ਸਕਦਾ। ਇੱਕ ਪਤਨੀ ਲਾਸ਼ ਉੱਤੇ ਡਿੱਗ ਡਿੱਗ ਕੇ ਬੈਣ ਪਾ ਰਹੀ ਸੀ ਤੇ ਕਹਿ ਰਹੀ ਸੀ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਮੈਂ ਓਨਾ ਸਮਾਂ ਲਾਸ਼ ਨੂੰ ਨਹੀਂ ਚੱਕਣ ਦੇਵਾਂਗੀ। ਉਸ ਦਾ ਆਪਣੇ ਪਤੀ ਦੀ ਹੱਤਿਆ ਦੇ ਪਿੱਛੇ ਕੀ ਹੱਥ ਹੋ ਸਕਦਾ ਹੈ? ਪਰ ਪੁਲਿਸ ਹੁਣ ਜੋ ਸੋਨੀ ਹੁੰਦੀ ਹੈ ਉਸ ਦੇ ਫੋਨ ਦੀ ਕਾਲ ਡਿਟੇਲ ਕਢਵਾਉਂਦੀ ਹੈ ਤੇ ਜਦੋਂ ਕਾਲ ਡਿਟੇਲ ਆਉਂਦੀ ਹੈ ਤਾਂ ਉਸ ਦੇ ਵਿੱਚ ਇੱਕ ਨੰਬਰ ਆਉਂਦਾ ਹੈ, ਨੰਬਰ ਆਉਂਦਾ ਵਿਕਾਸ ਜਾਦਵ ਦਾ। ਤੇ ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਇਹ ਵਿਕਾਸ ਜਾਦਵ ਕੌਣ ਆ, ਕਿਉਂਕਿ ਇਸ ਨੰਬਰ ਉੱਤੇ ਸੋਨੀ ਦੀਆਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਸੀ। ਦਿਨ ਦੇ ਵਿੱਚ ਕਈ ਵਾਰ ਉਸ ਦੀਆਂ ਵਿਕਾਸ ਦੇ ਨਾਲ ਗੱਲਾਂ ਹੁੰਦੀਆਂ ਸੀ। ਹੁਣ ਵਿਕਾਸ ਦੀ ਤਲਾਸ਼ ਕੀਤੀ ਜਾਂਦੀ ਹੈ। ਵਿਕਾਸ ਜ਼ਿਲ੍ਹਾ ਗੀਤਾ ਮਣੀ ਦੇ ਪਿੰਡ ਮਸਰਾ ਨਰੋਤਮ ਦਾ ਰਹਿਣ ਵਾਲਾ ਸੀ। ਹੁਣ ਪੁਲਿਸ ਛਾਪੇਮਾਰੀ ਕਰਦੀ ਹੈ, ਵਿਕਾਸ ਤੱਕ ਪਹੁੰਚਦੀ ਹੈ ਤੇ ਵਿਕਾਸ ਪੁਲਿਸ ਦੇ ਹੱਥ ਆ ਜਾਂਦਾ। ਇਸ ਨੂੰ ਪੁਲਿਸ ਕਹਿੰਦੀ ਹੈ ਕਿ ਦੱਸ ਕੀ ਗੱਲ ਹੈ, ਪਰ ਵਿਕਾਸ ਤਾਂ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੰਦਾ ਹੈ ਕਿ ਉਸ ਨੂੰ ਕੁਝ ਨਹੀਂ ਪਤਾ। ਪਰ ਜਦੋਂ ਪੁਲਿਸ ਉਸ ਦੇ ਅੱਗੇ ਸਬੂਤ ਰੱਖਦੀ ਹੈ ਕਿ ਤੇਰੀਆਂ ਸੋਨੀ ਦੇ ਨਾਲ ਗੱਲਾਂ ਹੁੰਦੀਆਂ ਨੇ, ਤੂੰ ਹੀ ਸੋਨੀ ਦੇ ਨਾਲ ਮਿਲ ਕੇ ਪ੍ਰਮੋਦ ਦਾ ਕਤਲ ਕੀਤਾ। ਕਈ ਸਬੂਤ ਹੁਣ ਜਦੋਂ ਪੁਲਿਸ ਵਿਕਾਸ ਦੇ ਅੱਗੇ ਰੱਖਦੀ ਹੈ ਤਾਂ ਵਿਕਾਸ ਟੁੱਟ ਜਾਂਦਾ ਹੈ। ਉਹ ਦੱਸਦਾ ਹੈ ਕਿ ਅਸਲ ਵਿੱਚ ਮੈਂ ਸੋਨੀ ਦੇ ਜੀਜੇ ਦਾ ਚਚੇਰਾ ਭਰਾ ਗਾ ਤੇ ਮੇਰਾ ਸੋਨੀ ਦੇ ਨਾਲ ਪਿਆਰ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸੋਨੀ ਦਾ ਵਿਆਹ ਹੋ ਜਾਂਦਾ ਹੈ, ਪਰ ਜੋ ਵਿਕਾਸ ਤੇ ਸੋਨੀ ਸੀ, ਇਹਨਾਂ ਦਾ ਪਿਆਰ ਸੀ, ਇਹ ਆਪਸ ਦੇ ਵਿੱਚ ਮਿਲਦੇ ਸੀ, ਸਰੀਰਕ ਸੰਬੰਧ ਬਣਾਉਂਦੇ ਸੀ। ਪਰ ਹੁਣ ਇੱਕ ਸਾਲ ਹੋ ਗਿਆ ਸੀ, ਹੁਣ ਇਹਨਾਂ ਦਾ ਮਿਲਣਾ ਜੁਲਣਾ ਘਟ ਗਿਆ ਸੀ, ਇਹਨਾਂ ਉੱਤੇ ਬੰਦਸ਼ਾਂ ਬਹੁਤ ਜ਼ਿਆਦਾ ਲੱਗ ਗਈਆਂ ਸੀ। ਇਹ ਮਿਲਣ ਦੀ ਕੋਸ਼ਿਸ਼ ਕਰਦੇ ਪਰ ਇਹਨਾਂ ਨੂੰ ਸਮਾਂ ਨਹੀਂ ਮਿਲਦਾ ਸੀ। ਤਾਂ ਹੁਣ ਜਦੋਂ ਇਹ ਕੋਸ਼ਿਸ਼ਾਂ ਕਰਦੇ ਸੀ, ਉਧਰ ਸੋਨੀ ਵੀ ਵਿਕਾਸ ਦੇ ਨਾਲ ਗੱਲਾਂ ਕਰਦੀ ਸੀ। ਜੋ ਪ੍ਰਮੋਦ ਹੁੰਦਾ ਹੈ ਉਸ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ। ਪਹਿਲਾਂ ਉਸ ਨੂੰ ਸ਼ੱਕ ਹੁੰਦਾ ਤੇ ਫਿਰ ਸ਼ੱਕ ਯਕੀਨ ਦੇ ਵਿੱਚ ਬਦਲ ਜਾਂਦਾ ਹੈ ਤੇ ਉਹ ਸੋਨੀ ਨੂੰ ਕਹਿੰਦਾ ਕਿ ਮੈਨੂੰ ਪਤਾ ਤੇਰੇ ਵਿਕਾਸ ਦੇ ਨਾਲ ਅਵੈਧ ਸੰਬੰਧ ਨੇ ਤੇ ਮੈਂ ਜੇ ਹੁਣ ਤੈਨੂੰ ਉਸ ਦੇ ਨਾਲ ਦੇਖ ਲਿਆ ਜਾਂ ਉਹ ਤੇਰੇ ਕੋਲ ਆਉਂਦਾ ਦੇਖ ਲਿਆ ਤਾਂ ਮੈਂ ਉਸ ਨੂੰ ਮਾਰ ਦੇਵਾਂਗਾ, ਜਿਉਂਦਾ ਨਹੀਂ ਛੱਡਾਂਗਾ। ਹੁਣ ਇਹੀ ਗੱਲ ਸੋਨੀ ਵਿਕਾਸ ਨੂੰ ਦੱਸਦੀ ਹੈ ਕਿ ਪ੍ਰਮੋਦ ਇਹ ਕਹਿ ਰਿਹਾ ਸੀ। ਸੋਨੀ ਕਹਿੰਦੀ ਹੈ ਕਿ ਮੈਂ ਪ੍ਰਮੋਦ ਨਾਲ ਨਹੀਂ, ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਉਹ ਤੈਨੂੰ ਮਾਰ ਦੇਵੇ ਉਸ ਤੋਂ ਪਹਿਲਾਂ ਤੂੰ ਪ੍ਰਮੋਦ ਦਾ ਹੀ ਕੰਮ ਤਮਾਮ ਕਰ ਦੇ। ਹੁਣ ਜੋ ਵਿਕਾਸ ਹੁੰਦਾ ਹੈ ਉਹ ਆਪਣੇ ਇੱਕ ਦੋਸਤ ਜਿਸ ਦਾ ਨਾਂ ਗੌਤਮ ਹੁੰਦਾ ਹੈ ਉਸ ਨਾਲ ਗੱਲ ਕਰਦਾ ਹੈ। ਉਸ ਨੂੰ ਕਹਿੰਦਾ ਹੈ ਕਿ ਆਪਾਂ ਇੱਕ ਬੰਦੇ ਦਾ ਕਤਲ ਕਰਨਾ ਹੈ, ਕਿਵੇਂ ਕਰੀਏ? ਤਾਂ ਜੋ ਗੌਤਮ ਹੁੰਦਾ ਹੈ ਉਹ ਕਹਿੰਦਾ ਕਿ ਮੇਰੇ ਧਿਆਨ ਦੇ ਵਿੱਚ ਇੱਕ ਮੁੰਡਾ ਗਾ ਜਿਸ ਦੀ ਉਮਰ ਤਾਂ ਵੀਹ ਸਾਲ ਹੈ, ਰੰਜਨ ਕੁਮਾਰ ਉਰਫ ਗੋਲੂ, ਪਰ ਉਹ ਇਹ ਕੰਮ ਜ਼ਰੂਰ ਕਰ ਦੇਵੇਗਾ। ਹੁਣ ਉਸ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦਾ ਕਿ ਮੈਂ ਪ੍ਰਮੋਦ ਨੂੰ ਮਾਰ ਦੇਵਾਂਗਾ, ਤੁਸੀਂ ਮੈਨੂੰ ਉਸ ਦੀ ਫੋਟੋ ਦਿਖਾ ਦਿਓ, ਉਸ ਦੀ ਲੋਕੇਸ਼ਨ ਦੱਸ ਦਿਓ। ਲੋਕੇਸ਼ਨ ਦੀ ਜ਼ਿੰਮੇਵਾਰੀ ਸੋਨੀ ਲੈਂਦੀ ਹੈ ਕਿ ਮੈਂ ਲੋਕੇਸ਼ਨ ਦੱਸਾਂਗੀ। ਹੁਣ ਜੋ ਵਿਕਾਸ ਹੁੰਦਾ ਉਸ ਕੋਲ ਗੋਲੂ ਨੂੰ ਦੇਣ ਵਾਸਤੇ ਪੈਸੇ ਨਹੀਂ ਸੀ, ਤਾਂ ਸੋਨੀ ਬੱਤੀ ਹਜ਼ਾਰ ਰੁਪਇਆ ਵਿਕਾਸ ਨੂੰ ਪਾਉਂਦੀ ਹੈ ਤੇ ਵਿਕਾਸ ਗੋਲੂ ਨੂੰ ਬੱਤੀ ਹਜ਼ਾਰ ਰੁਪਇਆ ਦਿੰਦਾ ਤੇ ਗੋਲੂ ਕਹਿੰਦਾ ਕਿ ਮੈਂ ਬੱਤੀ ਹਜ਼ਾਰ ਰੁਪਏ ਪਿੱਛੇ ਹੀ ਪ੍ਰਮੋਦ ਦਾ ਕਤਲ ਕਰ ਦੇਵਾਂਗਾ। ਤਾਂ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਸਾਢੇ ਪੰਜ ਵਜੇ ਜਦੋਂ ਘੋੜਾ ਮਾਰਗ ਤੋਂ ਪ੍ਰਮੋਦ ਆਪਣੇ ਘਰ ਆ ਰਿਹਾ ਸੀ ਤਾਂ ਸੋਨੀ ਉਸ ਨੂੰ ਕਾਲ ਕਰਦੀ ਹੈ ਤੇ ਪੁੱਛਦੀ ਹੈ ਕਿ ਤੁਸੀਂ ਕਿੱਥੇ ਹੋ? ਤਾਂ ਪ੍ਰਮੋਦ ਨੇ ਕਿਹਾ ਕਿ ਮੈਂ ਘੋੜਾ ਮਾਰਗ ਦੇ ਕੋਲ। ਹੁਣ ਜੋ ਸੋਨੀ ਹੁੰਦੀ ਹੈ ਉਹ ਇਹ ਗੱਲ ਵਿਕਾਸ ਨੂੰ ਦੱਸਦੀ ਹੈ, ਯਾਨੀ ਪ੍ਰਮੋਦ ਦੀ ਲੋਕੇਸ਼ਨ ਦੱਸਦੀ ਹੈ।
ਤੇ ਵਿਕਾਸ ਗੋਲੂ ਵਰਗਿਆਂ ਨੂੰ ਇਹ ਲੋਕੇਸ਼ਨ ਦੱਸ ਦਿੰਦਾ ਕਿ ਜੋ ਪ੍ਰਮੋਦ ਹੈ ਤੁਹਾਨੂੰ ਉਸ ਜਗ੍ਹਾ ਤੇ ਮਿਲੇਗਾ। ਹੁਣ ਗੋਲੂ ਆਪਣੇ ਇੱਕ ਦੋਸਤ ਦੇ ਨਾਲ ਅਪਾਚੀ ਮੋਟਰਸਾਈਕਲ ਦੇ ਇੱਥੇ ਪਹੁੰਚਦਾ ਤੇ ਜਦੋਂ ਉਹ ਪ੍ਰਮੋਦ ਨੂੰ ਦੇਖਦਾ ਤਾਂ ਬਿਨਾਂ ਕੁਝ ਗੱਲ ਕੀਤੇ ਉਹ ਪ੍ਰਮੋਦ ਉੱਤੇ ਚਾਰ ਗੋਲੀਆਂ ਚਲਾ ਦਿੰਦਾ ਹੈ, ਜਿਸ ਕਾਰਨ ਪ੍ਰਮੋਦ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਪੁਲਿਸ ਨੂੰ ਇਹ ਸਾਰੀ ਕਹਾਣੀ ਪਤਾ ਲੱਗ ਚੁੱਕੀ ਸੀ ਤੇ ਪੁਲਿਸ ਹੁਣ ਸੋਨੀ ਦੇ ਕੋਲ ਜਾਂਦੀ ਹੈ, ਜੋ ਨਾਟਕ ਕਰ ਰਹੀ ਸੀ, ਰੋ ਰਹੀ ਸੀ, ਦਿਹੱਤੜੇ ਮਾਰ ਰਹੀ ਸੀ ਕਿ ਮੇਰੇ ਪਤੀ ਦਾ ਕਿਸੇ ਨੇ ਕਤਲ ਕਰ ਦਿੱਤਾ, ਤੁਸੀਂ ਹਤਿਆਰਿਆਂ ਨੂੰ ਫੜੋ, ਓਨਾ ਸਮਾਂ ਮੈਂ ਲਾਸ਼ ਦਾ ਸੰਸਕਾਰ ਨਹੀਂ ਕਰਨ ਦੇਵਾਂਗੀ। ਤੇ ਪੁਲਿਸ ਹੁਣ ਜਦੋਂ ਇਹ ਗੱਲ ਸੋਨੀ ਨਾਲ ਕਰਦੀ ਆ ਤਾਂ ਸੋਨੀ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਆ ਤੇ ਆਸੇ-ਪਾਸੇ ਦੇ ਲੋਕ ਵੀ ਹੈਰਾਨ ਹੋ ਜਾਂਦੇ ਨੇ ਕਿ ਪੁਲਿਸ ਕੀ ਕਹਿ ਰਹੀ ਹੈ। ਪਰ ਜਦੋਂ ਪੁਲਿਸ ਸਾਰੇ ਸਬੂਤ ਦਿੰਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਇੱਕ ਪਤਨੀ ਆਪਣੇ ਪਤੀ ਨੂੰ ਕਿਵੇਂ ਮਰਵਾ ਸਕਦੀ ਹੈ, ਜੇ ਮਰਵਾ ਸਕਦੀ ਹੈ ਤਾਂ ਫਿਰ ਉਹ ਐਦਾਂ ਦੀ ਐਕਟਿੰਗ ਕਿਵੇਂ ਕਰ ਸਕਦੀ ਹੈ ਜਿੱਦਾਂ ਦੀ ਐਕਟਿੰਗ ਸੋਨੀ ਕਰ ਰਹੀ ਸੀ। ਹੁਣ ਇਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਪਤਨੀ ਆਪਣੇ ਪਤੀ ਦਾ ਕਤਲ ਕਰਵਾਉਂਦੀ ਹੈ ਪ੍ਰੇਮੀ ਨਾਲ ਮਿਲ ਕੇ ਤੇ ਉਸ ਤੋਂ ਬਾਅਦ ਐਕਟਿੰਗ ਵੀ ਕਰਦੀ ਹੈ। ਐਕਟਿੰਗ ਵੀ ਇੰਨੀ ਵਧੀਆ ਹੁੰਦੀ ਹੈ ਕਿ ਸਭ ਨੂੰ ਇਹ ਲੱਗ ਰਿਹਾ ਸੀ ਕਿ ਇਸ ਉੱਪਰ ਤਾਂ ਦੁੱਖਾਂ ਦਾ ਪਹਾੜ ਟੁੱਟ ਗਿਆ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਅਸਲ ਵਿੱਚ ਕਾਤਲ ਇਹੀ ਹੈ ਜੋ ਕਹਿ ਰਹੀ ਹੈ ਕਿ ਮੇਰੇ ਪਤੀ ਦੇ ਹੱਤਿਆਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ, ਨਹੀਂ ਤਾਂ ਅਸੀਂ ਲਾਸ਼ ਦਾ ਸੰਸਕਾਰ ਨਹੀਂ ਕਰਨ ਦੇਵਾਂਗੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।